ਆਜੋ ਮਿੱਤਰੋ, ਤੁਹਾਨੂੰ ਇੱਕ ਚੀਜ਼ ਦਿਖਾਵਾਂ ਕਿ ਸੋਲਰ ਮੋਟਰ ਵਾਲੀ ਜਗ੍ਹਾ ਜਿਹੜੀ ਹੁੰਦੀ ਆ, ਦੋ ਤਿੰਨ ਮਰਲੇ ਬੇਕਾਰ ਹੋ ਜਾਂਦੇ ਆ, ਪਰ ਆਪਾਂ ਉਹਨੂੰ ਕੰਮ 'ਚ ਕਿਵੇਂ ਲਿਆਂਦਾ ਇਹ ਤੁਹਾਨੂੰ ਦਿਖਾਉਣਾ। ਕੁਛ ਬੂਟੇ ਵਗੈਰਾ ਲਾ ਕੇ ਆਪਾਂ ਇੱਥੇ ਛੋਟੀ ਜੀ ਬਾਗਬਾਨੀ ਕੀਤੀ ਆ। ਅੱਜ ਆਪਣੀ ਬੇਰੀ ਹੈ ਤੇ ਆਹ ਜਿਹੜੀਆਂ ਸਬਜ਼ੀਆਂ ਇਹਦੇ ਥੱਲੇ ਲਾ ਸਕਦੇ। ਹੁਣ ਕਈ ਵੀਰ ਬੋਲਣਗੇ ਵੀ ਇਹਦੀ ਛਾਂ ਬਹੁਤ ਰਹਿੰਦੀ ਆ ਤੇ ਇਹ ਚੀਜ਼ਾਂ ਕਾਮਯਾਬ ਨਹੀਂ ਹੁੰਦੀਆਂ। ਸੋ ਅਸੀਂ ਕੀ ਕੀਤਾ, ਇਹਨੂੰ ਪੰਜ ਫੁੱਟ ਉੱਚਾ ਕਰਕੇ ਲਾਇਆ ਤਾਂ ਕਿ ਜਿਹੜੀ ਇਹਦੀ ਥੱਲੇ ਧੁੱਪ ਆ ਤੇ ਹਵਾ ਦਾ ਨਿਕਾਸ ਹੁੰਦਾ ਰਹੇ। ਇਹ ਜਿਹੜੀ ਥੱਲੇ ਵਾਲੀ ਜਗ੍ਹਾ ਜਿਹੜੀ ਸਾਰੀ ਉਹ ਕੰਮ ਆ ਗਈ, ਕੁਝ ਵੀ ਵੇਸਟ ਨਹੀਂ ਹੋਇਆ। ਇੱਥੇ ਆਪਾਂ ਲਾਈਆਂ ਸੀ ਗਾਜਰਾਂ, ਤੇ ਕਾਫੀ ਵਾਰੀ ਪੱਟ ਲਈਆਂ, ਪਾਲਕ, ਮੇਥੀ ਤੇ ਧਨੀਆ। ਮੈਡਮ ਨਾਲ ਸਾਗ ਦੀ ਤਿਆਰੀ ਕਰੀ ਜਾਂਦੀ ਹੈ।
ਸਾਗ ਬਣ ਗਿਆ, ਮੈਂ ਸਾਗ ਤੋੜ ਲਿਆ, ਪਾਲਕ ਰਹਿ ਗਈ ਤੋੜਨ ਵਾਲੀ।
ਤੂੰ ਸੱਚ ਦਾ ਸਾਗ ਖਾ ਖਾ ਕੇ ਪਏ ਆ, ਹੁਣ ਧੁੰਨੀ ਹਰੀ ਹੋ ਗਈ
ਹੁਣ ਤਾਂ ਜਾਂਦਾ ਜਿਹਾ ਹੀ ਆ।
ਜਾਂਦਾ।
ਹੋਰ ਪੱਕ ਚੱਲਿਆ ਹੁਣ, ਮੈਂ ਕਿਹਾ ਲਾਸਟ ਵਾਰੀ ਆ, ਚੱਲ ਬਣਾ ਲਈਏ।
ਤੇ ਇਹ ਤੋਂ ਪਹਿਲਾਂ ਜਿਹੜੀਆਂ ਗਰਮੀ ਦੀਆਂ ਸਬਜ਼ੀਆਂ ਸੀ ਕੁਛ ਉਹਨਾਂ ਦੀ ਛੜੀ, ਕਿਉਂਕਿ ਆਹ ਨਾਲ ਜਿਹੜੀ ਵਾੜ ਬਣਾਈ ਸੀ ਤਾਂ ਆਪਾਂ ਤੋਰੀਆਂ ਵਗੈਰਾ ਲਾਤੀਆਂ ਸੀ। ਤੇ ਇੱਕ ਇੰਨੀ ਕੁ ਜਗ੍ਹਾ ਹੀ ਆਪਾਂ ਨੂੰ, ਮੈਂ ਕਿਹਾ ਚਾਰ ਪੰਜ ਮਰਲੇ ਜਗ੍ਹਾ ਹੋਣੀ ਹੈ। ਤੇ
ਆਪਣੀ ਮਿਰਚਾਂ ਵੀ ਲਾਲ ਲਾਲ ਹੋਈਆਂ ਪਈਆਂ, ਪੱਕ ਕੇ ਕਿੰਨੀਆਂ ਸੋਹਣੀਆਂ ਹੈਂ। ਸਾਗ ਚ ਪਾਉਣ ਨੂੰ ਸਾਰੀ ਸਬਜ਼ੀ ਘਰੇ ਹੀ ਆ।
ਬੇਸ਼ੱਕ ਮੈਂ ਸ਼ਹਿਰ ਰਹਿੰਦਾ, ਪਰ ਨਾਲ ਨਾਲ ਖੇਤੀ ਦਾ ਕੰਮ ਵੀ ਹੈ। ਜਿਹੜੀ ਸਬਜ਼ੀ ਵਗੈਰਾ ਤੇ ਜਿੰਨਾ ਕੁ ਟਾਈਮ ਨਿਕਲਦਾ ਕੰਮ ਦੇ ਵਿੱਚੋਂ ਤੇ ਉਹ ਵੀ ਜ਼ਰੂਰ ਕਰਦਾ। ਮੇਥੇ ਵਗੈਰਾ ਇੱਥੇ ਹੋਏ ਪਏ ਆ ਵੀ ਜ਼ਿਆਦਾਤਰ ਮੈਂ ਹਫ਼ਤੇ ਦੇ ਵਿੱਚੋਂ ਪੰਜ ਦਿਨ ਤਾਂ ਖੇਤ ਦੀ ਸਬਜ਼ੀ ਚੱਲਦੀ ਹੈ, ਕਿਤੇ ਕਦਾਈ ਭਾਵੇਂ ਕਿਤੇ ਮੁੱਲ ਲੈਣੀ ਪੈ ਜੇ। ਸੋ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਕਈ ਮੈਂ ਵੀਰਾਂ ਦੇ ਵੇਖਿਆ ਵੀ ਸੋਲਰ ਲੱਗੇ ਆ ਤੇ ਥੱਲੇ ਜਗ੍ਹਾ ਜਿਹੜੀ ਉਹ ਖਾਲੀ ਛੱਡ ਰੱਖੀ ਆ। ਥੋੜ੍ਹਾ ਜਿਹਾ ਲਵਾਉਣ ਮੌਕੇ ਆਪਾਂ ਧਿਆਨ ਰੱਖੀਏ, ਇਹਨੂੰ ਉੱਚਾ ਕਰਕੇ ਲਵਾਇਆ ਜਾਵੇ ਨਾ, ਤੇ ਇਹ ਜਿਹੜੀ ਥੱਲੇ ਵਾਲੀ ਜਗ੍ਹਾ ਉਹ ਕੰਮ ਆ ਸਕਦੀ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।